ਪਾਣੀ ਮੰਗਾ ਲਓ। ਆ ਭੇਜ ਦੀ ਯਾਰ, ਇੱਕੋ ਗੱਲ ਆ। ਬਸ ਕਿਤੇ ਹੋਰ ਭੇਜਣੇ, ਹੋਰ ਭੇਜ। ਪਾਣੀ ਮੰਗਾ ਲਓ। ਆ ਭੇਜ ਦੀ ਯਾਰ, ਇੱਕੋ ਗੱਲ ਆ। ਬਸ ਕਿਤੇ ਹੋਰ ਭੇਜਣੇ, ਹੋਰ ਭੇਜ।
ਹਾਂਜੀ।
ਥੋੜਾ ਹੌਲੀ ਆਈ ਮਾੜਾ ਜਿਹਾ। ਆ ਜਾਓ। ਇੱਕ ਮਿੰਟ, ਏਦਾਂ ਹੀ।
ਸਰ, ਕੀ ਮਾਮਲਾ ਹੈ ਪੂਰਾ?
ਇਹ ਜੀ ਕੱਲ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ, ਡੀਐਸਪੀ ਸਾਹਿਬ ਤਰਲੋਚਨ ਸਿੰਘ, ਡੀਐਸਪੀ ਸਾਹਿਬ ਸਮਰਾਲਾ ਜੀ ਦੀ ਰਹਿਨਮਾਈ ਹੇਠ ਇਹ ਕੱਲ ਕਾਸੋ ਪ੍ਰੋਗਰਾਮ ਚਲਾਇਆ ਗਿਆ ਸੀਗਾ ਜੀ, ਜਿਹਦੇ ਵਿੱਚ ਅਸੀਂ ਵੱਖ-ਵੱਖ ਥਾਵਾਂ ਤੇ ਸਰਚ ਕੀਤੀ। ਅਸੀਂ ਜਦੋਂ ਪਿੰਡ ਤੱਖਰਾਂ ਵਿਖੇ ਪੁੱਜੇ ਤਾਂ ਉੱਥੇ ਅਸੀਂ ਇੱਕ ਘਰ ਦੀ ਤਲਾਸ਼ੀ ਲਈ, ਜਿਹਦੇ ਵਿੱਚੋਂ ਸਾਨੂੰ ਆਪਣੇ ਪ੍ਰਭਜੋਤ ਸਿੰਘ ਤੇ ਨਵਜੋਤ ਸਿੰਘ ਪੁੱਤਰ, ਪੁੱਤਰਾਂ ਜਗਤਾਰ ਸਿੰਘ, ਇਹ ਦੋਵੇਂ ਸਕੇ ਭਾਈ ਨੇ, ਜਿਹੜੇ ਕਾਫੀ ਸਮੇਂ ਤੋਂ ਆਪਣਾ ਨਸ਼ਾ ਲਿਆ ਕੇ ਵੇਚਦੇ ਸੀ ਤੇ ਇਹਨਾਂ ਦੇ ਨਾਲ ਇਹਨਾਂ ਦੀ ਮਾਤਾ ਬੇਅੰਤ ਕੌਰ ਵੀ ਇਹਨਾਂ ਦਾ ਸਾਥ ਦੇ ਰਹੀ ਸੀਗੀ, ਜਿਹਤੇ ਅਸੀਂ ਆਪਣੇ 30 ਗ੍ਰਾਮ ਹੈਰੋਇਨ ਰਿਕਵਰ ਕੀਤੀ ਆ ਤੇ 90,000 ਰੁਪਈਆ ਡਰੱਗ ਮਨੀ ਇਹਨਾਂ ਤੋਂ ਅਸੀਂ ਬਰਾਮਦ ਕੀਤੀ ਆ, ਜਿਨ੍ਹਾਂ ਤੇ ਅਸੀਂ ਮਾਮਲਾ ਦਰਜ ਕਰ ਲਿਆ ਹੈਗਾ ਆ। ਮੁਕੱਦਮਾ ਨੰਬਰ 102 ਅੰਡਰ ਸੈਕਸ਼ਨ ਹੈਗਾ 21 ਐਨਡੀਪੀਐਸ ਐਕਟ ਤੇ 27A ਤਹਿਤ ਅਸੀਂ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਇਹਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ 2 ਦਿਨ ਦਾ ਅਸੀਂ ਪੁਲਿਸ ਰਿਮਾਂਡ ਹਾਸਲ ਕੀਤਾ ਹੈਗਾ ਤੇ ਜੋ ਅੱਗੇ ਵੀ ਕੋਈ ਤਫਤੀਸ਼ ਦੌਰਾਨ ਗੱਲਬਾਤ ਆਊਗੀ ਤਾਂ ਉਹ ਵੀ ਅਸੀਂ ਕੰਪਲੀਟ ਕਰਾਂਗੇ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਇਹਨਾਂ ਦੇ ਵਿੱਚ ਇਹਨਾਂ ਦਾ ਬ੍ਰਦਰ ਹੈਗਾ ਪ੍ਰਭਜੋਤ, ਉਹਦੇ ਉੱਪਰ ਇੱਕ ਰਾਜਸਥਾਨ ਦੇ ਵਿੱਚ ਪਤਾ ਲੱਗਾ ਵੀ ਇੱਕ ਭੁੱਕੀ ਇਹਨਾਂ ਤੋਂ ਬਰਾਮਦ ਹੋਈ ਸੀਗੀ, ਉਹ ਵੀ ਇੱਕ ਇਹਨਾਂ ਤੇ ਮੁਕੱਦਮਾ ਦਰਜ ਆ, ਉਹਦੇ ਵਿੱਚ ਇਹ ਸ਼ਾਇਦ ਸਜ਼ਾ ਕੱਟ ਕੇ ਆਇਆ ਹੈਗਾ।
ਇਹ ਕਿੱਥੋਂ ਲੈ ਕੇ ਆਉਂਦੇ ਸੀਗੇ ਜੀ?
ਇਹ ਦੱਸਦਾ ਵੀ ਮੈਂ ਟਰਾਲਾ ਚਲਾਉਂਦਾ ਜੀ ਇਹ। ਬਾਕੀ ਅੱਗੇ ਇਹਨਾਂ ਤੋਂ ਪੁੱਛਗਿੱਛ ਹੁਣ ਜਾਰੀ ਕਰਦੇ ਹਾਂ ਅਸੀਂ, ਪੁੱਛਗਿੱਛ ਦੌਰਾਨ ਜੇ ਕੋਈ ਗੱਲ ਸਾਹਮਣੇ।
ਆਪ ਵੀ ਪੀਂਦੇ ਨੇ ਜਾਂ ਦਿੰਦੇ ਸੀ? ਹਾਂ।
ਆਪ ਇੱਕ ਭਾਈ ਪੀਂਦਾ, ਇੱਕ ਤਾਂ ਛੱਡੀ ਹੋਈ ਆ ਉਹਨਾਂ ਨੇ, ਉਹ ਦਵਾਈ ਵਗੈਰਾ ਲੈ ਰਿਹਾ ਹੈਗਾ।
ਇਲਾਕੇ ਦੀ ਗੱਲ ਕਰੀਏ ਤਾਂ ਇਹ ਇਲਾਕੇ ਵਿੱਚ ਹੀ ਵੇਚਦਾ ਸੀ ਜਾਂ ਬਾਹਰ ਵੀ ਕਿਤੇ ਵੇਚਦਾ?
ਇਹ ਨਾਲ ਨਾਲ ਪਿੰਡਾਂ ਦੇ ਵਿੱਚ, ਇਲਾਕੇ ਦੇ ਵਿੱਚ ਹੀ ਇਹ ਸਪਲਾਈ ਕਰਦੇ ਸੀਗੇ।
ਤੇ ਫੈਮਿਲੀ ਦੀ ਗੱਲ ਕਰੀਏ, ਫੈਮਿਲੀ ਸਾਰੀ ਇਹੀ ਕੰਮ ਦੇ ਕਰਦੀ ਹੈ?
ਹਾਂ, ਇਹਦੀ ਇੱਕ ਆਪਣਾ ਪ੍ਰਭਜੋਤ ਦੀ ਮਿਸਿਜ ਆ, ਉਹ ਦਿੱਲੀ ਤੋਂ ਹੈਗੀ ਆ ਕੁੜੀ, ਉਹ ਨਹੀਂ ਹੈਗੇ, ਉਹਦਾ ਕੋਈ ਨਹੀਂ ਆਈ ਤੇ ਤਿੰਨਾਂ ਦੇ ਹੈਗਾ ਜਿਹੜਾ ਇਹਨਾਂ ਦਾ ਇਹ ਕਰਦੇ ਸੀ ਇਕੱਠੇ।
ਫੈਮਿਲੀ 'ਚ ਹੋਰ ਵੀ ਮੈਂਬਰ ਹੈ ਕੋਈ?
ਨਹੀਂ, ਇਹ ਚਾਰੇ ਹੀ ਨੇ ਜੀ, ਘਰ 'ਚ ਚਾਰੇ ਰਹਿੰਦੇ ਆ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕਿੱਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।